ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਕਰਦੇ ਹਾਂ Ganesh Tubewell Store ਮੰਡੀ ਡੱਬਵਾਲੀ ਤੋਂ ਕਾਕਾ ਜੀ ਸੋਲਰ ਤੋਂ। ਪਿੰਡ ਪਹੁੰਚੇ ਸਮਾਘ ਵਿਖੇ ਕਿਸਾਨ ਭਰਾ ਬਲਦੇਵ ਸਿੰਘ ਜੀ ਦੇ, ਜਿਨ੍ਹਾਂ ਦੇ 3 HP ਦਾ ਸਮਰਸੀਬਲ ਕਨੈਕਸ਼ਨ ਲਗਾਇਆ ਹੋਇਆ, ਜੋ ਕਿ ਸਰਤਾਜ ਮਾਡਲ ਹੈ ਜੀ, ਜੋ ਕਿ ਇੱਕ ਅਸਲ 'ਚ ਇਮਾਨਦਾਰ ਸੋਲਰ ਹੈ ਜੀ। ਇਮਾਨਦਾਰ ਸੋਲਰ ਲਗਾਇਆ ਹੋਇਆ ਜੀ, ਜੋ ਕਿ ਕਿਸਾਨ ਭਰਾ ਵੇਖੋ ਜੀ, ਗਿੱਦੜਬਾਹਾ ਤੋਂ ਆਪਣੇ ਨਾਲ ਪੁਰਾਣੇ ਟਾਈਮ ਤੋਂ ਜੁੜੇ ਹੋਏ ਆਪਣੇ ਕਿਸਾਨ ਭਰਾ ਹੈਗੇ, ਜੋ ਕਿ ਆਪਣੇ ਕੋਲੋਂ ਬਹੁਤ ਟਾਈਮ ਦੇ ਜਾ ਰਹੇ ਆ, ਸਮਾਨ ਲੈ ਰਹੇ ਆ, ਇੱਕ ਵਿਸ਼ਵਾਸ ਤੇ ਆਏ ਜੀ, ਉਹਨਾਂ ਨੂੰ ਇੱਕ ਅਸਲ 'ਚ ਇਮਾਨਦਾਰ ਸੋਲਰ ਦਿੱਤਾ ਹੈ ਜੀ, ਜੋ ਕਿ ਬਿਨਾਂ ਜੰਗ ਤੋਂ ਰਹਿਤ ਹੈ ਜੀ, ਜਿਹਨੂੰ ਜੰਗ ਕਦੇ ਵੀ ਨਾ ਪਊਗੀ ਜੀ। ਕਿਸਾਨ ਭਰਾ ਨੂੰ ਆਏ ਆ ਜੀ ਮਿਲਣ ਅੱਜ, ਤਾਂ ਉਹ ਮਿਲਾਉਣੇ ਉਹਨਾਂ ਦੀ ਜ਼ੁਬਾਨੀ ਤੁਹਾਨੂੰ, ਵਿਚਾਰ ਸਾਂਝੇ ਕਰਦੇ ਆ ਉਹਨਾਂ ਨਾਲ, ਕਿਸ ਤਰ੍ਹਾਂ ਦਾ ਆਪਣਾ ਕੀਤਾ ਹੋਇਆ ਕੰਮ ਉਹਨਾਂ ਨੂੰ ਲੱਗਿਆ, ਤਾਂ ਉਹ ਮਿਲਾਉਣੇ ਆ, ਦੱਸਣਗੇ ਆਪਦੇ ਜ਼ੁਬਾਨੀ ਜੀ। ਤੇ ਤੁਸੀਂ ਪਾਣੀ ਦੇਖ ਸਕਦੇ ਹੋ ਕਿੱਡਾ ਸੋਹਣਾ 4 ਇੰਚ ਫੁੱਲ ਪ੍ਰੈਸ਼ਰ ਦਾ ਪਾਣੀ ਬਣਿਆ ਹੋਇਆ ਜੀ, ਕਿਉਂਕਿ 3 HP ਦਾ ਕਨੈਕਸ਼ਨ ਹੈ ਜੀ। ਵਾਟਰ ਲੈਵਲ ਹੈਗਾ ਜੀ ਇੱਥੇ 13 ਤੋਂ 15 ਫੁੱਟ ਦੇ ਵਿੱਚ ਵਿੱਚ ਜੀ। ਤਾਂ ਬਾਈ ਜੀ ਹੋਰਾਂ ਨਾਲ ਮਿਲਾਉਣੇ ਆ, ਬਲਦੇਵ ਸਿੰਘ ਜੀ ਹੋਰਾਂ ਨਾਲ, ਉਹਨਾਂ ਦਾ ਵਿਚਾਰ ਸਾਂਝੇ ਕਰਦੇ ਆ, ਜਾਣਦੇ ਆ ਕਿ ਆਪਣੀ ਦੁਕਾਨ ਬਾਰੇ ਚਾਨਣਾ ਪਾਉਣਗੇ, ਉਹਨਾਂ ਨੂੰ ਕਿਸ ਤਰ੍ਹਾਂ ਦਾ ਆਪਣਾ ਕੀਤਾ ਹੋਇਆ ਕੰਮ ਲੱਗਿਆ। ਆਓ ਮਿਲਾਉਣੇ ਆ ਤੁਹਾਨੂੰ ਬਾਈ ਜੀ ਹੋਰਾਂ ਨਾਲ ਜੀ। ਹਾਂਜੀ, ਕੀ ਹਾਲ ਹੈ ਜੀ? ਪਹਿਲਾਂ ਤਾਂ ਤੇ ਦਿਓਗੇ ਜਾਣਕਾਰੀ ਆਪਣੇ ਬਾਰੇ?
ਠੀਕ ਹੈ, ਸਤਿ ਸ੍ਰੀ ਅਕਾਲ ਜੀ।
ਹਾਂਜੀ। ਦੱਸੋਗੇ ਕੰਮ ਬਾਰੇ ਕਿਸ ਤਰ੍ਹਾਂ ਲੱਗਿਆ ਤੁਹਾਨੂੰ ਇਹ?
ਹਾਂਜੀ, ਮੈਂ ਬਲਦੇਵ ਸਿੰਘ, ਪਿੰਡ ਸਮਾਘ ਜੀ, ਜ਼ਿਲ੍ਹਾ ਮੁਕਤਸਰ ਸਾਹਿਬ ਜੀ। ਮੈਂ ਡੱਬਵਾਲੀ ਤੋਂ ਕਾਕਾ ਜੀ ਦੁਕਾਨ ਤੋਂ 3 HP ਦਾ ਸੋਲਰ ਦਾ ਕਨੈਕਸ਼ਨ ਲਵਾਇਆ ਹੈ, ਜੋ ਕਿ ਸਸਤੇ ਵੀ 1 ਲੱਖ 500 ਦੇ ਵਿੱਚ ਹੀ ਮਿਲਦਾ ਸੀਗਾ, 1,20,000 'ਚ ਵੀ ਮਿਲਦਾ ਸੀਗਾ। ਪਰ ਮੈਂ ਉਹਨਾਂ ਦੀ ਦੁਕਾਨ 'ਤੇ 10 ਸਾਲਾਂ ਤੋਂ ਜੁੜਿਆ ਸੀਗਾ, ਮੈਨੂੰ ਵਿਸ਼ਵਾਸ ਸੀ ਉਹਨਾਂ 'ਤੇ, ਤੇ ਉਹਨਾਂ ਤੋਂ ਕਨੈਕਸ਼ਨ ਲੈ ਕੇ ਆਂਦਾ। ਬਹੁਤ ਹੈਵੀ ਸਟੈਂਡ ਨਾਲ ਉਹਨਾਂ ਨੇ ਕਨੈਕਸ਼ਨ ਦਿੱਤਾ ਹੈ। ਤੇ ਜੋ ਉਹਨਾਂ ਨੇ ਕਿਹਾ ਸੀ ਵੀ 4 ਇੰਚੀ ਪਾਣੀ ਅਸੀਂ ਫੁੱਲ ਪ੍ਰੈਸ਼ਰ ਦਾ ਕਢਾ ਕੇ ਦੇਵਾਂਗੇ, ਉਹ ਕਢਾ ਕੇ ਦਿੱਤਾ ਹੈ। ਤੇ ਜੋ ਕਿ ਤੜਕੇ ਸੁਬਾਹ 6:30 ਵਜੇ ਚੱਲਦੀ ਹੈ, ਸ਼ਾਮ ਨੂੰ 7 ਵਜੇ ਤੀਕ ਚੱਲੀ ਜਾਂਦੀਆਂ। ਦੂਜੀਆਂ ਮੋਟਰਾਂ ਜਿਹੜੀਆਂ ਪਹਿਲਾਂ ਦੀਆਂ ਲੱਗੀਆਂ, ਉਹ ਬੰਦ, ਟਾਈਮ 5 ਕੁ ਵਜੇ ਬੰਦ ਹੋ ਜਾਂਦੀਆਂ।
ਠੀਕ ਹੈ ਜੀ।
ਹਾਂ।
ਮਨ ਖੁਸ਼ ਹੈ ਜੀ?
ਮਨ ਪੂਰਾ ਖੁਸ਼ ਹੈ, ਜੋ ਉਹਨਾਂ ਨੇ ਕਿਹਾ ਸੀਗਾ ਉਹੀ ਦਿੱਤਾ ਉਹਨਾਂ ਨੇ ਸਮਾਨ ਆਪਾਂ ਨੂੰ।
ਬਾਕੀ ਹੋਰ ਆਂਢ ਗੁਆਂਢ ਤੁਹਾਡੇ ਪੁੱਛਣ ਆਏ ਹੋਣੇ ਇਸ ਸਮਾਨ ਬਾਰੇ ਪੁੱਛਦੇ ਆ ਜੀ?
ਹਾਂ, ਆਂਢ ਗੁਆਂਢ ਆਏ ਸੀਗੇ ਬਹੁਤ, ਦੋ ਤਿੰਨ ਕਨੈਕਸ਼ਨ ਹੋਰ ਵੀ ਲਵਾਉਣ ਨੂੰ ਫਿਰਦੇ ਆ, ਪਰ ਆਪਾਂ ਨੂੰ ਵਿਸ਼ਵਾਸ ਸੀਗਾ ਉਹਨਾਂ ਤੋਂ, ਵਿਸ਼ਵਾਸ ਕਹਿ ਕੇ ਆਪਾਂ ਨੂੰ ਜੋ ਸਮਾਨ ਉਹਨਾਂ ਨੇ ਦਿੱਤਾ ਹੈ, ਉਹੀ ਦੇਤਾ ਉਹਨਾਂ ਨੇ ਕਹਿ ਕੇ।
4 ਇੰਚ ਫੁੱਲ ਪ੍ਰੈਸ਼ਰ ਦਾ ਖੁਸ਼ ਹੋਏ ਜੀ ਦੇਖ ਕੇ ਆਪਦਾ
ਹਾਂ, 4 ਇੰਚ ਪੂਰਾ ਫੁੱਲ ਪ੍ਰੈਸ਼ਰ ਦਾ ਹਾਂ, ਮਨ ਖੁਸ਼ ਆ ਜਮਾਂ ਬਈ ਆਪਾਂ ਨੂੰ।
ਠੀਕ ਹੈ ਜੀ।
25 ਸਾਲ ਚੱਲਣ ਵਾਲਾ ਉਹਨਾਂ ਨੇ ਆਪਾਂ ਨੂੰ ਜਿਹੜਾ ਸਮਾਨ ਦਿੱਤਾ ਹੈ, ਕੋਈ ਜੰਗਾਲ ਨਹੀਂ ਲੱਗੂਗੀ ਇਹਨੂੰ।
ਜਿਹਨੂੰ ਕੀ ਹੈ, ਅਸਲ ਜਿਹੜਾ ਇੱਕ ਇਮਾਨਦਾਰ ਸੋਲਰ ਹੈ ਜੀ ਇਹ।
ਹਾਂ, ਇਮਾਨਦਾਰ
ਲੰਮਾ ਸਮਾਂ ਚੱਲਣ ਵਾਲਾ ਇਹ, ਜੰਗਾਲ ਇਹਨੂੰ ਕਦੇ ਜੰਗਾਲ ਨਾ ਪਊਗੀ ਜੀ।
ਹਾਂ, ਨਹੀਂ ਪੈਂਦੀ ਜੀ ਜੰਗਾਲ ਇਹਨਾਂ ਨੂੰ।
ਹਾਂਜੀ।
ਹਾਂ।
ਤੇ ਕਿਸਾਨ ਭਰਾਓ, ਥੋੜੀ ਇਹ ਵੀ ਤੁਹਾਡੇ ਨਾਲ
ਤੇ ਜੇ ਕਿਸੇ ਨੇ ਕਨੈਕਸ਼ਨ ਲਵਾਉਣਾ, ਮੈਂ ਸਭ ਨੂੰ ਕਹਿਣਾ ਹੈ, ਜਾ ਕੇ Ganesh Tubewell Store Dabwali ਪੁਲ ਦੇ ਥੱਲੇ ਦੁਕਾਨ ਹੈ, ਉਹਨਾਂ ਤੋਂ ਜਾ ਕੇ ਕਨੈਕਸ਼ਨ ਲਵਾ ਸਕਦੇ ਹੋ।
ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਤੇ ਬਾਕੀ ਹੋਰ ਵੀ ਕਿਸਾਨ ਭਰਾਵਾਂ ਨੂੰ ਥੋੜ੍ਹੀ ਜਾਣਕਾਰੀ ਦੇਵਾਂਗੇ ਜੀ। ਕਿਸਾਨ ਭਰਾਵੋ, ਜਦੋਂ ਵੀ ਤੁਸੀਂ ਇਹ ਬੰਦ ਕਰਕੇ ਜਾਣਾ ਜੀ, ਆਪਾਂ ਸ਼ਾਮ ਨੂੰ ਬੰਦ ਕਰ ਦਿੰਦੇ ਹੈਗੇ ਆਪਣਾ ਆ ਕੇ ਮੋਟਰ ਨੂੰ ਜੀ, ਤਾਂ ਇਹਨੂੰ ਬਿਲਕੁਲ ਇਸ ਤਰ੍ਹਾਂ ਫਲਾਈਟ ਮੋਡ ਤੇ ਸਿੱਧਾ ਕਰਕੇ ਜਾਣਾ ਜੀ।
ਠੀਕ ਹੈ ਜੀ।
ਤੇ ਚੱਲਦੇ ਸਮੇਂ ਮੀਂਹ ਹਨੇਰੀ ਦੇ ਟਾਈਮ 'ਚ ਇਹਦੇ ਕਦੇ ਥੱਲੇ ਨਹੀਂ ਆਉਣਾ ਜੀ।
ਠੀਕ ਹੈ ਜੀ।
ਇਹ ਥੋੜ੍ਹੀਆਂ ਕੁ ਧਿਆਨ ਜੋ ਰੱਖਣ ਯੋਗ ਚੀਜ਼ਾਂ ਹੁੰਦੀਆਂ ਜੀ, ਇਹਨਾਂ ਦਾ ਧਿਆਨ ਰੱਖਣਾ ਜੀ। ਤਾਂ ਬਾਕੀ ਕਿਸਾਨ ਭਰਾਵੋ,
ਬਾਕੀ ਮੈਨੂੰ WhatsApp ਗਰੁੱਪਾਂ ਤੇ ਜਾਣਕਾਰੀ ਮਿਲਦੀ ਰਹਿੰਦੀ ਹੈ, ਮੇਰੇ ਕੋਲ ਦੋ ਤਿੰਨ ਗਰੁੱਪ ਚੱਲ ਰਹੇ ਆ ਡੱਬਵਾਲੀ ਵਾਲਿਆਂ ਦੇ।
ਤੇ ਤੁਸੀਂ ਆਪਦਾ ਇੱਕ ਨੰਬਰ ਵੀ ਦੱਸੋ ਕਿਸਾਨ ਭਰਾਵਾਂ ਨੂੰ ਵੀ ਜੇ ਕਦੇ ਤੁਹਾਨੂੰ ਇੱਥੇ ਮਿਲਣ ਆਉਣ, ਦੇਖਣ ਵੀ ਆਉਣਾ ਹੋਵੇ।
ਮੇਰਾ ਮੋਬਾਈਲ ਨੰਬਰ ਹੈਗਾ 9478505846।
ਹਾਂਜੀ। ਤੇ ਇਹ ਆਪਣੇ
ਕਿਸੇ ਨੇ ਫੋਨ ਲਾ ਕੇ ਜਾਣਕਾਰੀ ਲੈਣੀ ਹੋਵੇ ਤਾਂ ਆ ਕੇ ਮੈਥੋਂ ਜਾਣਕਾਰੀ ਲੈ ਸਕਦਾ।
ਇਹ ਆਪਣੇ ਕਿਹੜਾ ਰੋਡ ਹੈ ਜੀ, ਇਹ ਜਾਂਦਾ ਇੱਥੇ ਆਪਣੇ?
ਇਹ ਗਿੱਦੜਬਾਹਾ ਤੋਂ ਮੁਕਤਸਰ ਰੋਡ ਦੇ ਉੱਪਰ ਹੈ ਜੀ।
ਗਿੱਦੜਬਾਹਾ ਤੋਂ ਮੁਕਤਸਰ ਰੋਡ ਦੇ ਉੱਪਰ ਹੀ ਲੱਗੀ ਹੋਈ ਹੈ। ਹਾਂਜੀ।
ਹਾਂਜੀ।
ਜੀ। ਤਾਂ ਧੰਨਵਾਦ ਤੁਹਾਡਾ ਜੀ, ਬਹੁਤ ਬਹੁਤ ਮਿਹਰਬਾਨੀ ਜੀ। ਕਿਸਾਨ ਭਰਾਵੋ, Ganesh Tubewell Store ਮੰਡੀ ਡੱਬਵਾਲੀ ਕਾਕਾ ਜੀ ਸੋਲਰ ਤੇ ਇੱਕ ਵਾਰੀ ਸੇਵਾ ਦਾ ਮੌਕਾ ਦਿਓ ਜੀ। ਜੋ ਸਕਰੀਨ ਤੇ ਥੱਲੇ ਨੰਬਰ ਚੱਲ ਰਿਹਾ, ਉਹਨਾਂ ਤੇ ਇੱਕ ਵਾਰੀ ਕਾਲ ਕਰਕੇ ਆਓ ਜੀ। ਪੁਲ ਦੇ ਬਿਲਕੁਲ ਥੱਲੇ ਹੈ ਜੀ, ਨੀਲੇ ਰੰਗ ਦਾ ਬੋਰਡ ਲੱਗਾ ਹੈ ਕਾਕਾ ਜੀ ਸੋਲਰ ਦਾ, ਬਹੁਤ ਵੱਡਾ ਜੀ। ਤਾਂ ਇੱਕ ਵਾਰੀ ਆਓ ਜੀ, ਸੇਵਾ ਦਾ ਮੌਕਾ ਦਿਓ। ਜਿਸ ਤਰ੍ਹਾਂ ਆਪਣੇ ਕਿਸਾਨ ਭਰਾ ਬਲਦੇਵ ਸਿੰਘ ਜੀ ਖੁਸ਼ ਨੇ, ਬਾਕੀ ਹੋਰ ਵੀ ਮੋਟਰਾਂ ਤੁਹਾਨੂੰ ਮਿਲਾਉਣੇ ਰਹਿੰਦੇ ਹੈਗੇ। ਤਾਂ ਇਸ ਤਰ੍ਹਾਂ ਹੀ ਤੁਹਾਨੂੰ ਵੀ ਸੇਵਾ ਦਾ ਮੌਕਾ ਦੇਈਏ, ਇੱਕ ਅਸਲ ਤੇ ਇਮਾਨਦਾਰ ਸੋਲਰ ਬਾਰੇ ਤੁਹਾਨੂੰ ਜਾਣਕਾਰੀ ਦੇਈਏ ਜੀ। ਤਾਂ ਧੰਨਵਾਦ ਜੀ, ਮਿਲਦੇ ਹਾਂ ਅਗਲੀਆਂ ਮੋਟਰਾਂ ਤੇ।